ਨਵੀਆਂ ਪਗਡੰਡੀਆਂ ਤੇ ਵੀ ਖਾਲਸਾ ਪੰਥ ਨੂੰ ਲਾਇਆ। ਅਸਲ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੋਂ ਅੱਜ ਦੀ ਜੋ ਮੀਟਿੰਗ ਮਿੱਥੇ ਸਮੇਂ ਤੋਂ ਪਛੜ ਕੇ ਆਏ, ਹੁਕਮਨਾਮੇ ਨੂੰ ਸਿਰ ਮੱਥੇ ਤੇ ਰੱਖ ਕੇ ਗੁਰੂ ਰਾਜਨੀਤਿਕ ਪਿੜ ਦੇ ਵਿੱਚ ਤੁਰੇ ਲੀਡਰਾਂ ਦੇ ਬਰਾਬਰ। ਸੋ ਅੱਜ ਦਾ ਇਹ ਵਿਧੀ ਵਿਧਾਨ ਇੱਕ ਇਤਿਹਾਸਕ ਦਿਨ ਹੋ ਤੇ ਦੂਸਰੇ ਬੰਨੇ ਉਹ ਵਿਧੀ ਵਿਧਾਨ ਜਿਸ ਨੂੰ ਤੁਸੀਂ ਅੱਜ ਆਪਣੇ ਹੱਥੀਂ ਲਈ ਭੇਜਣੇ ਨੇ, ਜਿਨ੍ਹਾਂ ਨੇ ਜਾ ਕੇ ਆਪਣਾ ਪ੍ਰਧਾਨ ਆਪ ਚੁਣਨਾ ਹੈ।
ਅੱਜ ਇੱਥੇ ਤਿੰਨ ਹਲਕਿਆਂ ਦੀ ਜਿਹੜੀ ਅਸੀਂ ਡੈਲੀਗੇਟਸ ਬੁਲਾਏ ਸੀਗੇ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿਧੀ ਵਿਧਾਨ ਅਨੁਸਾਰ ਜਿਹੜੀ ਆਰਗੈਨਿਕ ਭਰਤੀ ਕਰਕੇ ਸਾਡੇ ਤੱਕ ਪਹੁੰਚਾਈਆਂ ਸੀਗੀਆਂ, ਉਹ ਸਾਰੇ ਅਸੀਂ ਡੈਲੀਗੇਟ ਤਿੰਨ ਹਲਕਿਆਂ ਦੇ, ਡੇਰਾ ਬਾਬਾ ਨਾਨਕ ਤੇ ਗੁਰਦਾਸਪੁਰ ਤੇ ਇੱਕ ਦੀਨਾਨਗਰ ਦੇ, ਤਿੰਨ ਹਲਕਿਆਂ ਦੇ ਇੱਥੇ ਅਸੀਂ ਡੈਲੀਗੇਟ ਬੁਲਾਏ ਸੀ। ਤੇ ਹਰੇਕ ਡੈਲੀਗੇਟ ਨੂੰ ਜਿੰਨੀ ਜਿੰਨੀ ਕਿਸੇ ਨੇ ਮਿਹਨਤ ਕੀਤੀ ਹੈ, ਜਿੰਨੀ ਜਿੰਨੀਆਂ ਕਾਪੀਆਂ ਭਰੀਆਂ, ਵਿਧਾਨ ਅਨੁਸਾਰ ਉਹਨੂੰ ਬਣਦਾ ਮਾਨ ਸਤਿਕਾਰ ਦਿੱਤਾ ਗਿਆ ਔਰ ਪੂਰੇ ਡੈਮੋਕ੍ਰੈਟਿਕ ਵੇ ਦੇ ਨਾਲ ਸਾਰੇ ਵਿਧੀ ਵਿਧਾਨ ਨੂੰ ਫੋਲੋ ਕੀਤਾ ਗਿਆ, ਤਾਂ ਕਿ ਕੋਈ ਪਿਕ ਐਂਡ ਚੂਜ਼ ਨਾ ਹੋਵੇ ਤੇ ਹਰੇਕ ਨੂੰ ਬਣਦਾ ਮਾਨ ਸਤਿਕਾਰ ਉਹਦੇ ਮੁਤਾਬਕ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ।
ਭਰਤੀ ਕਮੇਟੀ ਦੀ ਇੱਥੇ ਮੀਟਿੰਗ ਸੀਗੀ, ਜਿਹੜੀ ਪਿੱਛੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਪੰਜ ਬੰਦਿਆਂ ਦੀ ਜ਼ਿੰਮੇਵਾਰੀ ਲਾਈ ਸੀ। ਸਾਡਾ ਜ਼ਿਲ੍ਹਾ ਜਿਹੜਾ ਗੁਰਦਾਸਪੁਰ ਹੈ, ਉਹ ਬੀਬੀ ਸਤਵੰਤ ਕੌਰ ਹੋਣਾਂ ਦੇ, ਇਹਨਾਂ ਦੀ ਡਿਊਟੀ ਇੱਥੇ ਲੱਗੀ ਸੀ। ਬੀਬੀ ਸਤਵੰਤ ਕੌਰ ਹੋਣੀਂ ਅੱਜ ਇੱਥੇ ਆਏ ਆ। ਜਿਹੜੀ ਸਾਡੇ ਜ਼ਿਲ੍ਹੇ ਦੀ ਸਾਰੀ ਭਰਤੀ ਸੀਗੀ, ਅੱਜ ਤਿੰਨਾਂ ਜ਼ਿਲ੍ਹਿਆਂ ਦੇ ਅਸੀਂ, ਜ਼ਿਲ੍ਹਿਆਂ ਦੇ ਵੀ, ਤਿੰਨਾਂ ਹਲਕਿਆਂ ਦੇ ਜ਼ਿਲ੍ਹੇ ਵਾਸਤੇ ਵੀ ਡੈਲੀਗੇਟ ਬਣਾਏ ਆ ਤੇ ਜਿਹੜੇ ਜਨਰਲ ਹਾਊਸ ਦੇ ਡੈਲੀਗੇਟ ਸੀ ਉਹ ਵੀ ਬਣਾਏ ਨੇ। ਉਹਨਾਂ ਦੀ ਮੌਜੂਦਗੀ ਵਿੱਚ ਅਸੀਂ ਜਿੰਨੀ ਜਿੰਨੀ ਕਿਸੇ ਦੀ ਭਰਤੀ ਸੀ, ਭਰਤੀ ਦੇ ਹਿਸਾਬ ਦੇ ਨਾਲ ਅਸੀਂ ਹਰ ਇੱਕ ਨੂੰ ਨੁਮਾਇੰਦਗੀ ਦਿੱਤੀ ਆ। ਕਿਸੇ ਦੇ ਨਾਲ ਕੋਈ ਫੇਵਰ ਨਹੀਂ ਕਿਸੇ ਨੂੰ ਕੀਤੀ, ਕਿਸੇ ਦੀ ਵਿਰੋਧਤਾ ਨਹੀਂ ਕੀਤੀ। ਜਿਹੜੇ ਬੰਦੇ ਕੰਮ ਕਰਨ ਵਾਲੇ ਆ, ਉਹਨਾਂ ਸਾਰਿਆਂ ਨੂੰ ਅਸੀਂ ਨਾਲ ਰੱਖਿਆ ਤੇ ਗਾਂਹ ਵੀ ਨਾਲ ਰੱਖਣਾ। ਉਹ ਬੜਾ ਲੋਕਾਂ 'ਚ ਉਤਸ਼ਾਹ ਸੀਗਾ। ਤੁਸੀਂ ਦੇਖਿਆ ਸਾਰਾ ਜਿਹੜਾ ਹਾਲ ਆ, ਸਾਰਾ ਭਰਿਆ ਹੋਇਆ ਸੀ। ਇੱਥੇ ਹਾਲੇ ਤਿੰਨ ਹਲਕਿਆਂ ਦੇ ਬੰਦੇ ਆਏ ਸੀ, ਗੁਰਦਾਸਪੁਰ ਦੇ, ਦੀਨਾਨਗਰ ਦੇ ਤੇ ਡੇਰਾ ਬਾਬਾ ਨਾਨਕ ਦੇ। ਕੱਲ੍ਹ ਨੂੰ ਬਟਾਲੇ ਆ ਸਾਡਾ, ਜਿਹਦੇ ਵਿੱਚ ਬਟਾਲਾ ਹਲਕਾ, ਫਤਿਹਗੜ੍ਹ ਚੂੜੀਆਂ ਹਲਕਾ, ਸ੍ਰੀ ਹਰਗੋਬਿੰਦਪੁਰ ਹਲਕਾ ਤੇ ਕਾਦੀਆਂ ਹਲਕਾ, ਚੌਂ ਹਲਕਿਆਂ ਦੀ ਕੱਲ੍ਹ ਨੂੰ ਉੱਥੇ ਆ। ਉੱਥੇ ਵੀ ਇਸੇ ਤਰ੍ਹਾਂ ਦਾ ਇਕੱਠ ਹੋਣਾ, ਕਿਉਂਕਿ ਸਾਡੀ ਭਰਤੀ ਜਿਹੜੀ ਆ ਜੈਨੂਅਨ ਆ। ਅਸੀਂ ਆਧਾਰ ਕਾਰਡ ਦਾ ਨੰਬਰ ਲਾ ਕੇ ਕੀਤੀ ਆ, ਜੇ ਆਧਾਰ ਕਾਰਡ ਦਾ ਨਹੀਂ ਲੱਗਾ ਕਿਸੇ ਕੋਲ, ਤਾਂ ਉਹਦੇ ਨਾਲ ਆਪਣਾ ਵੋਟਰ ਜਿਹੜਾ ਕਾਰਡ ਆ ਉਹ ਲਾਇਆ, ਨਾਲ ਨਾਲ ਮੋਬਾਈਲ ਨੰਬਰ ਦਿੱਤਾ ਔਰ ਬੜੇ ਉਤਸ਼ਾਹ ਦੇ ਨਾਲ ਲੋਕਾਂ ਨੇ ਅਕਾਲ ਤਖਤ ਨੂੰ ਸੀਸ ਨਿਵਾ ਕੇ ਲੋਕਾਂ ਨੇ ਪਰਚੀਆਂ ਲਈਆਂ, ਮੱਥੇ ਨੂੰ ਲਾ ਲਾ ਕੇ ਫਿਰ ਲੋਕਾਂ ਨੇ ਭਰਤੀ ਕੀਤੀ ਉਤਸ਼ਾਹ ਦੇ ਨਾਲ। ਸੋ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡਾ ਪਰਿਵਰਤਨ ਦੇਖੋਗੇ ਤੁਸੀਂ ਔਰ ਪ੍ਰਧਾਨ ਦੀ ਚੋਣ ਵੀ ਸਾਡੀ ਯੂਨਾਨੀਮਸਲੀ ਹੋਊਗੀ, ਬਹੁਤ ਮਿਲ ਮਿਲਾ ਕੇ ਸਭ ਚੱਲਣਗੇ ਤੇ ਪੰਜਾਬ ਨੂੰ ਇੱਕ ਵਧੀਆ ਅਸੀਂ ਬਦਲ ਦੇਵਾਂਗੇ।